ਦਿੱਲੀ ਕਮੇਟੀ ਨੇ ਆਪਣੇ ਨਾਅਹਿਲਪੁਣੇ ਦਾ ਜੋ ਮੁਜ਼ਾਹਰਾ ਕੀਤਾ, ਉਹ ਤੁਹਾਡੇ ਸਾਹਮਣੇ। ਪਿਛਲੇ 4 ਸਾਲ ਤੋਂ ਜਦ ਵੀ ਹਾਈ ਕੋਰਟ ਕੋਈ ਫੈਸਲਾ ਦੇਣ ਲੱਗਦੀ ਸੀ, ਇਹ ਕੋਈ ਨਾ ਕੋਈ ਨਵੀਂ ਟਿੱਚਰ ਪਾ ਦਿੰਦੇ ਸੀ। 3 ਸਾਲ ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਪ੍ਰਧਾਨਗੀ ਕਰਕੇ ਗਏ ਨੇ, ਜਨਰਲ ਸਕੱਤਰੀ ਕਰਕੇ ਗਏ ਨੇ, ਉਹਨਾਂ ਸਭ ਨੂੰ ਬੁਲਾਇਆ ਜਾਵੇ। ਸਾਡਾ ਇਸ ਕੇਸ ਦੇ ਨਾਲ ਜਿਹੜਾ ਟੀਚਰਸ ਨੇ ਪਾਇਆ ਸੀ, ਸਾਡਾ ਕਿਸੇ ਕਿਸਮ ਦਾ ਕੋਈ ਇਨਵੋਲਵਮੈਂਟ ਇੱਕ ਪੈਸੇ ਦੀ ਵੀ ਨਹੀਂ ਸੀ। ਇਸ ਵਾਸਤੇ ਅਗਰ ਸਾਡੀ ਕੋਈ ਇਨਵੋਲਵਮੈਂਟ ਹੁੰਦੀ ਤੇ ਟੀਚਰਸ ਸਾਨੂੰ ਵਿੱਚ ਪਾਰਟੀ ਬੁਲਾਉਂਦੇ। ਅਸੀਂ 31 ਜਨਵਰੀ 2013 ਚੋਂ ਚੋਣਾਂ ਹਾਰਨ ਤੋਂ ਬਾਅਦ ਅਸੀਂ ਰਿਲੀਵ ਹੋਏ ਹਾਂ। ਉਸ ਵਕਤ ਦਿੱਲੀ ਕਮੇਟੀ ਨੇ ਕਿਸੇ ਦਾ ਇੱਕ ਧੇਲਾ ਵੀ ਨਹੀਂ ਸੀ ਦੇਣਾ। ਕੋਈ ਲੱਖ 1.5 ਲੱਖ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਇੱਕ ਧੇਲਾ ਵੀ ਨਹੀਂ। ਸਕੂਲਾਂ ਦੇ ਵਿੱਚ 3 ਮਹੀਨੇ ਦੀਆਂ ਕਰੰਟ ਅਕਾਊਂਟ ਵਿੱਚ ਤਨਖਾਹਾਂ ਮੌਜੂਦ ਸਨ ਔਰ ਬਾਕੀ ਐਫਡੀਆਂ ਸਨ। ਪਰ ਮੈਂ ਇਹ ਕੁਝ ਔਰ ਉਸ ਤੋਂ ਇਲਾਵਾ ਅਸੀਂ 125 ਕਰੋੜ ਰੁਪਇਆ ਛੱਡ ਕੇ ਗਏ ਸਾਂ। ਕੱਲ੍ਹ ਇਹ ਕਹਿ ਰਹੇ ਜੀ ਵੀ ਸਾਨੂੰ ਜਿਹੜੇ ਪੁਰਾਣੇ ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ, ਇਹਨਾਂ ਨੇ ਸਾਡੇ ਤੇ ਇਹ ਕਰਜ਼ੇ ਲਾਏ। ਮੈਂ ਤੇ ਇਹ ਪੁੱਛਣਾ ਚਾਹੁੰਦਾ ਬਈ ਤੁਸੀਂ ਕਦੀ ਸਾਡੇ ਖਿਲਾਫ, ਮੇਰੇ ਟੈਨਿਓਰ ਦੇ ਖਿਲਾਫ ਇੱਕ ਪੈਸੇ ਦੀ ਰਵਾਦਾਰੀ ਕੋਈ ਕੱਢੀ ਹੈ? ਕੋਈ ਸੰਗਤ ਨੂੰ ਦੱਸੀ ਹੈ? ਸਿਵਾਏ ਝੂਠੇ ਬਿਆਨ ਤੋਂ ਇਲਾਵਾ ਕੁਝ ਵੀ ਨਹੀਂ। ਜਿਹੜੀ ਗੱਲ ਕੱਲ੍ਹ ਇਸਨੇ ਕਹੀ ਹੈ ਜੀ ਭਈ ਸਰਨਾ ਨੇ ਕਿਹਾ ਜੀ ਜਾਇਦਾਦਾਂ ਵੇਚ ਦਿਓ, ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ, ਕਿਸੇ ਦਿੱਲੀ ਕਮੇਟੀ ਦੇ ਅਦਾਰਿਆਂ ਦੀ, ਗੁਰਦੁਆਰਿਆਂ ਦੀ, ਸਕੂਲਾਂ ਦੀ ਕੋਈ ਜਾਇਦਾਦ ਕਿਸੇ ਤਰ੍ਹਾਂ ਦੀ ਇੱਕ ਪੈਸੇ ਦੀ ਵੀ ਨਹੀਂ ਵੇਚੀ ਜਾਏਗੀ।
ਜਦ ਅਸੀਂ ਤੁਹਾਡੇ ਕੋਲ ਸਰਪਲਸ ਪੈਸੇ ਛੱਡ ਕੇ ਗਏ, ਤੁਸੀਂ ਖੁਰਦ-ਬੁਰਦ ਕੀਤੇ। ਤੁਹਾਡੇ ਟੈਨਿਓਰ ਦੇ ਵਿੱਚ 400 ਕਰੋੜ ਰੁਪਇਆ ਪਰਸੋਂ ਦੀ ਹਾਈ ਕੋਰਟ ਦੀ ਜੱਜਮੈਂਟ ਨੇ ਇਹਨਾਂ ਦੇ ਖਿਲਾਫ ਕੱਢਿਆ ਸੀ ਲੈਣੇ। ਇਹ ਸਾਰੇ ਪੈਸੇ ਜਿਹੜੇ ਪਿਛਲੇ ਕਾਲਕਾ ਹੈ, ਸਰਸਾ ਹੈ, ਕਾਹਲੋਂ ਹੈ, ਅਸੀਂ ਕਦ ਦਾ ਕਹਿ ਰਹੇ ਹਾਂ ਕਿ ਇਹਨਾਂ ਦੀਆਂ ਜਾਇਦਾਦਾਂ ਵੇਚ ਕੇ ਤੁਸੀਂ ਸਰਕਾਰ ਜਾਂ ਕੋਰਟਾਂ ਲਵਣ। ਕਿਸੇ ਦਿੱਲੀ ਕਮੇਟੀ ਦੇ ਜਿਹੜੇ ਇਤਿਹਾਸਕ ਗੁਰਦੁਆਰੇ ਹਨ, ਜਿਹੜੀਆਂ ਜ਼ਮੀਨਾਂ ਹਨ, ਇਹ ਜ਼ਮੀਨਾਂ ਭਾਈ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਲਈਆਂ। ਅੰਗਰੇਜ਼ਾਂ ਦੀ ਸਰਕਾਰ ਨੇ ਇੱਥੇ ਆਪਣੇ ਅਦਾਰੇ ਬਣਾਉਣ ਵਾਸਤੇ ਐਕਵਾਇਰ ਕਰ ਲਈਆਂ ਤੇ ਸਿੱਖਾਂ ਨੂੰ ਮੁਲਤਾਨ ਵਿੱਚ ਜਗ੍ਹਾ ਦਿੱਤੀ। ਆਫਟਰ ਪਾਰਟੀਸ਼ਨ ਇੱਥੇ ਆਈ। ਜਿਹੜੀ ਜਗ੍ਹਾ ਅਸੀਂ ਉਸ ਜਗ੍ਹਾ ਨੂੰ ਆਬਾਦ ਕਰਨ ਵਾਸਤੇ ਪਬਲਿਕ ਸਕੂਲ ਖੋਲ੍ਹੇ, ਇੰਜੀਨੀਅਰਿੰਗ ਕਾਲਜ ਬਣਾਏ, ਮੈਨੇਜਮੈਂਟ ਕਾਲਜ ਬਣਾਏ। ਅੱਜ ਉਹ ਜਗ੍ਹਾ ਕਿੱਥੇ ਨੇ? ਅੱਜ ਉਹ ਸਕੂਲ ਕਿੱਥੇ ਨੇ? ਤੁਹਾਡੇ 'ਚ ਕੋਈ ਜਾਣਾ ਚਾਹੇ, ਕੱਲ੍ਹ ਪਰਸੋਂ ਜਦ, ਮੈਂ ਤੁਹਾਡੇ ਨਾਲ ਉਸ ਜਗ੍ਹਾ ਜਾਣ ਵਾਸਤੇ ਤਿਆਰ ਹਾਂ। ਖੰਡਰਾਤ ਬਣਾ ਕੇ ਰੱਖ ਦਿੱਤੇ। ਟੋਟਲ 320 ਏਕੜ ਜਗ੍ਹਾ ਹੈ, 290 ਜਾਂ 95 ਏਕੜ ਬੀਘਰ ਵਿੱਚ ਹੈ। ਅਸੀਂ ਉੱਥੇ ਇੰਸਟੀਟਿਊਸ਼ਨ ਬਣਾਉਣੇ ਸ਼ੁਰੂ ਕੀਤੇ ਔਰ ਘੱਟੋ ਘੱਟ 25 ਕਰੋੜ ਰੁਪਏ ਬਿਲਡਿੰਗਾਂ ਤੇ ਲੱਗੇ ਆ। ਜਿਹੜਾ ਸਕੂਲ ਦੀ ਬਿਲਡਿੰਗ ਸੀ, ਉਹ ਜਥੇਦਾਰ ਗੁਰਚਰਨ ਸਿੰਘ ਟੋਹੜਾ ਕੋਲੋਂ 1971 ਰਖਾਇਆ ਸੀ। ਸਾਨੂੰ 10 ਲੱਖ ਰੁਪਇਆ ਹਰ ਸਾਲ, ਅੱਜ ਤੋਂ 30 ਸਾਲ ਪਹਿਲੇ, ਉਸ ਜ਼ਮੀਨ ਦੀ ਫਸਲ ਤੋਂ ਆਉਂਦਾ ਸੀ, 10 ਲੱਖ ਰੁਪਇਆ। ਜਦ ਅਸੀਂ ਇੱਕ ਮੈਂਬਰ ਨੂੰ ਭੇਜਦੇ ਸਾਂ, ਉਹ 10 ਲੱਖ ਹੁੰਦਾ ਸੀ, ਕਿਸੇ ਹੋਰ ਨੂੰ ਭੇਜਦੇ ਸਾਂ ਤੇ 8 ਲੱਖ ਹੁੰਦਾ ਸੀ। ਇਹਨਾਂ ਕੋਲ ਇਹ ਪੁੱਛੋ ਵੀ ਤੁਹਾਨੂੰ ਅੱਜ 12 ਸਾਲ ਹੋ ਗਏ, 12 ਸਾਲ ਤੇ 4 ਮਹੀਨੇ ਹੋ ਗਏ ਨੇ, ਉਸ ਜਗ੍ਹਾ ਤੋਂ ਕਿੰਨੇ ਪੈਸੇ ਆਏ ਤੁਹਾਨੂੰ? ਉਸ ਜਗ੍ਹਾ ਤੋਂ ਪੈਸੇ ਕਿੰਨੇ ਆਏ? ਤੁਹਾਡੇ ਸਕੂਲ ਦੀ ਬਰਬਾਦੀ ਦਾ ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ। 22,000 ਬੱਚਾ ਸਾਡੇ ਵਕਤ ਪੜ੍ਹਦਾ ਸੀ, ਅੱਜ 12,000 ਰਹਿ ਗਿਆ। ਪਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਲਿਸਟ ਦਿਓਗੇ ਕਿ ਸੰਨ 13 ਤੋਂ ਬਾਅਦ ਤੁਸੀਂ ਕਿਤਨੇ ਟੀਚਰ ਰੱਖੇ ਨੇ, ਕਿਤਨੇ ਮੁਲਾਜ਼ਮ ਰੱਖੇ ਨੇ, ਗੁਰਦੁਆਰਿਆਂ 'ਚ ਕਿਤਨੇ ਮੁਲਾਜ਼ਮ ਰੱਖੇ ਨੇ?
ਤੁਸੀਂ ਚਾਰ ਕਾਲਜ ਮੈਨੇਜਮੈਂਟ ਦੇ ਉਹ ਬੰਦ ਕਰ ਬੈਠੇ ਹੋ। ਉਹਨਾਂ ਦੇ 35 ਇੰਪਲਾਈਜ਼ ਨੂੰ ਤੁਸੀਂ ਧੱਕੇ ਖਵਾਉਂਦੇ ਪਏ ਹੋ, ਜਦ ਕਿ ਗੁਰੂ ਨਾਨਕ ਦੇਵ ਮੈਨੇਜਮੈਂਟ ਜਾਂ ਕਾਮਰਸ ਕਾਲਜ ਦੇ ਵਿੱਚ ਤੁਸੀਂ 40 ਭਰਤੀਆਂ ਕੀਤੀਆਂ। ਉਹ ਕਿਉਂ ਕੀਤੀਆਂ? ਜਦ ਤੁਸੀਂ ਉਹ ਬੰਦ ਕਰ ਰਹੇ ਸੀ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਉੱਥੇ ਕਿਉਂ ਨਹੀਂ ਇੰਪਲਾਇਮੈਂਟ ਦਿੱਤੀ? ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਨਵੀਂ ਇੰਪਲਾਇਮੈਂਟ ਲਵੋ ਜੀ, ਪੁਰਾਣੀ ਖਤਮ, ਕਿਉਂ? ਬੜੀ ਸਪਸ਼ਟ ਗੱਲ ਹੈਗੀ, ਇਹਨਾਂ ਨੇ ਦੱਬ ਕੇ ਮਾਲ ਖਾਦਾ, ਦੱਬ ਕੇ ਮਾਲ ਖਾਦਾ। ਉਹਦੇ 'ਚ ਹਿੰਮਤ ਹੈਗੀ, ਮੈਂ ਗੁਰਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਵਾਸਤੇ ਤਿਆਰ ਹਾਂ, ਪ੍ਰੈਸ ਕਾਨਫਰੰਸ ਕਰਨ ਵਾਸਤੇ ਤਿਆਰ ਹਾਂ। ਕੋਈ ਹਿੰਮਤ ਨਹੀਂ, ਆਓ। ਬੇਫਜ਼ੂਲ ਇਲਜ਼ਾਮ ਲਾਣੇ ਦੱਸੋ, ਬੰਦ ਕਰੋ। ਤੁਸੀਂ ਕੋਰਟ ਨੂੰ ਇਹ ਵੀ ਲਿਖ ਕੇ ਦੇਤਾ ਕਿ ਸਾਡੇ ਸਕੂਲ ਜਿਹੜੇ ਹੈਗੇ, ਤੁਸੀਂ ਉਹਨਾਂ ਨੂੰ ਵੇਚਣ ਤੇ ਲਾ ਦਿਓ ਤੇ ਪੈਸੇ ਲੈ ਲਓ। ਇਹ ਮੇਰੇ ਕੋਲ ਪਿਆ ਹੈ। Kalka and Kahlon submitted the list of historical gurdwaras to the Honorable High Court with intention to attach them for the payment of arrears of GSPC staff. But at that time, senior advocate of teacher raised objection to attach any historical gurdwaras. ਤੁਹਾਡੇ ਨਾਲੋਂ ਤਾਂ ਟੀਚਰਾਂ ਦੇ ਵਕੀਲ ਚੰਗੇ ਨਿਕਲੇ, ਜਿਨ੍ਹਾਂ ਕਿਹਾ ਜੀ ਪੈਸੇ ਅਸੀਂ ਲੈ ਲਾਂਗੇ, ਪਰ ਅਸੀਂ ਕਿਸੇ ਹਿਸਟੋਰੀਕਲ ਗੁਰਦੁਆਰੇ ਨੂੰ ਅਟੈਚ ਨਹੀਂ ਕਰਾਂਗੇ। ਇਹ ਆਰਡਰ ਜੇ ਉਹਨਾਂ ਨੇ ਸਬਮਿਟ ਕੀਤਾ ਹੈ। ਤੁਹਾਨੂੰ 2/5 ਨੂੰ ਹਾਈ ਕੋਰਟ ਦੇ ਜੱਜ ਨੇ ਆਰਡਰ ਕੀਤਾ ਕਿ ਫੋਰੈਂਸਿਕ ਆਡਿਟ ਕਰਾਓ। ਤੁਸੀਂ ਕਿਉਂ ਨਹੀਂ ਕਰਾਇਆ? ਤੁਸੀਂ ਕਿਉਂ ਨਹੀਂ ਕਰਾਇਆ? ਤੁਸੀਂ ਮੈਨੂੰ ਇਹ ਦੱਸੋ, ਜਿਹੜੀ ਡੇਲਾਈਟ ਕੰਪਨੀ ਦੀ ਆਡਿਟ ਹੋਈ ਹੋਈ ਹੈ, ਉਹ ਕਿੱਥੇ ਵੇ? ਅਸੀਂ ਇਹ ਕੇਸ ਦੁਬਾਰਾ ਅਕਾਲ ਤਖਤ ਤੇ ਲੈ ਕੇ ਜਾਵਾਂਗੇ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਮੀਟਿੰਗ ਸੱਦੀ ਪੰਜ ਪ੍ਰਧਾਨਾਂ ਦੀ, ਉਹਨਾਂ ਪੰਜ ਪ੍ਰਧਾਨਾਂ ਦੇ ਫੈਸਲਾ ਆਇਆ ਕਿ ਆਡਿਟ ਰਿਪੋਰਟ ਅੱਗੇ ਆਏਗੀ ਔਰ ਮੈਂ ਕਮੇਟੀ ਬਣਾ ਕੇ ਸਾਰੀ ਇਨਕੁਆਇਰੀ ਕਰਾਵਾਂਗਾ। ਉਹ ਕਿੱਥੇ ਗਈ? ਜਿਹੜਾ ਫੈਸਲਾ ਉਸ ਵਕਤ ਦੇ ਜਥੇਦਾਰ ਨੇ ਇਹਨਾਂ ਦੀ ਲਿਹਾਜ਼ ਦਿਹਾੜੀ 'ਚ ਨਹੀਂ ਕੀਤਾ, ਉਹ ਫੈਸਲਾ ਅਸੀਂ ਨਵੇਂ ਜਥੇਦਾਰ ਕੋਲ ਵੀ ਲੈ ਕੇ ਜਾਵਾਂਗੇ।
ਇਹਨਾਂ ਕੋਲ ਇੱਕ ਮੈਂਬਰ ਖਰੀਦਣ ਲਈ ਉਸ ਦੀ ਭੈਣ ਨੂੰ 30-40 ਲੱਖ ਰੁਪਇਆ ਦੇਣ ਵਾਸਤੇ ਹੈ, ਪਰ ਬਾਕੀ ਟੀਚਰਾਂ ਦੀਆਂ ਏਰੀਅਰਸ ਦੇਣ ਵਾਸਤੇ ਪੈਸੇ ਨਹੀਂ ਹੈਗੇ। ਉਹ ਜੀ ਤੁਸੀਂ ਨਾ ਕਰੋ, ਸਾਰਾ ਰਿਕਾਰਡ ਹੇਮਕੁੰਟ ਸਕੂਲ ਤੋਂ ਲਿਆ ਕੇ ਤੁਹਾਡੇ ਹਵਾਲੇ ਕਰ ਦਿਆਂਗਾ। ਤੁਸੀਂ ਮੈਂਬਰਾਂ ਨੂੰ ਬੇਹਿਸਾਬੇ ਆਪਣੇ ਨਾਲ ਰੱਖਣ ਵਾਸਤੇ ਅੱਜ ਫੋਟੋ ਪਾ ਰਹੇ ਨੇ। ਕਿਸੇ ਨੂੰ ਗਿਆ 4 ਸਾਲ ਹੋ ਗਏ ਨੇ, ਕੋਈ 2 ਸਾਲ ਹੋ ਗਏ ਨੇ, ਜਿਨ੍ਹਾਂ ਨੂੰ ਅਸੀਂ ਮੂੰਹ ਨਹੀਂ ਲਾਇਆ ਉਹਨਾਂ ਦੀਆਂ ਕਰਤੂਤਾਂ ਕਰਕੇ, ਉਹ ਜੀ ਸਾਡੇ ਕੋਲ ਆ ਗਏ ਨੇ। ਮਤਲਬ ਜੋ ਕਰਪਟ ਮੈਂਬਰ ਹੈਗਾ, ਉਹ ਤੁਹਾਡੇ ਕੋਲ ਆਂਦੇ ਨੇ ਤੇ ਤੁਸੀਂ ਜੱਫੀ ਪਾ ਕੇ ਲੈਂਦੇ ਪਏ ਹੋ। ਕਿਉਂ ਬਈ ਤੇਰਾ ਅਸੀਂ ਚੋਰੀ ਚਕਾਰੀ ਕਰ ਸਕਾਂਗੇ? ਕਿਹੜੀ ਗੱਲ ਕਰੀਏ ਇਹਨਾਂ ਦੀ? ਤੁਸੀਂ ਮੈਨੂੰ ਇਹ ਦੱਸੋ, ਆਸਟ੍ਰੇਲੀਆ ਦੇ ਉੱਪਲ ਸਾਹਿਬ ਮਹਾਰਾਜ ਦੀਆਂ ਸੈਂਚੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਇਹਨਾਂ ਨੂੰ ਦੇ ਗਏ। ਉਸ ਤੋਂ ਇਲਾਵਾ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦਾ ਕੀ ਪ੍ਰੋਗਰਾਮ ਰੱਖਿਆ? ਕੀ ਰੱਖਿਆ ਦੱਸੋ? ਸਿਰਫ ਫੋਟੋਆਂ ਖਿਚਾ ਦਿੱਤੀਆਂ। ਇਹਨਾਂ ਮੈਂਬਰਾਂ ਨੂੰ ਇਹ ਤੇ ਪੁੱਛੋ, ਬਿਆਨ ਦੇਣ ਲੱਗਿਆ ਤੱਕ ਤੇ ਲਓ, ਇਤਿਹਾਸ ਕੀ ਕਹਿੰਦਾ, ਇਤਿਹਾਸ ਕੀ ਕਹਿੰਦਾ। ਔਰ ਇੱਕ ਗੱਲ ਮੈਂ ਹੋਰ ਦੱਸ ਦੇਣੀ ਚਾਹੁੰਦਾ, ਇਹ ਸਾਰੀਆਂ ਚੋਰੀਆਂ ਚਕਾਰੀਆਂ ਦਾ ਕਸੂਰਵਾਰ ਇਹ ਹੈਗਾ ਹਰਮੀਤ ਸਿੰਘ ਕਾਲਕਾ। ਜਦ ਮਨਜੀਤ ਸਿੰਘ ਨੇ ਕਿਹਾ ਵੀ ਇਹ ਤੇ ਬੜਾ ਮਾਲਦਾਰ ਸਾਮੀ ਹੈ, ਇਹਦੇ ਦਾਦੇ ਨੇ ਵੀ ਬੇਸ਼ੱਕ ਉਸ ਵਕਤ ਸਰਕਾਰ ਨਾਲ ਮਿਲ ਕੇ ਅਕਾਲ ਤਖਤ ਬਣਾਉਣ ਦੀ ਕੋਸ਼ਿਸ਼ ਕੀਤੀ, ਵਿੱਚੋਂ ਸੋਨਾ ਖਾਦਾ, ਪਰ ਚਲੋ ਸਾਰੇ ਸਕੂਲਾਂ ਨੂੰ ਅਮੈਲਗੇਟ ਕਰਕੇ ਇੱਕ ਬਣਾ ਕੇ ਦੇ ਹੇਠਾਂ ਕਮੇਟੀ ਵੀ ਸਾਰੀਆਂ ਭਰਤੀਆਂ ਕਰੇਗਾ, ਸਾਰੇ ਬੱਚੇ। ਉਸ ਤੋਂ ਬਾਅਦ ਸਕੂਲਾਂ ਨੇ ਮੁੜ ਕੇ ਪਿੱਛੇ ਨਹੀਂ ਦੇਖਿਆ, ਮੁੜ ਕੇ ਪਿੱਛੇ ਨਹੀਂ ਦੇਖਿਆ। ਘਾਟੇ ਹੀ ਘਾਟੇ, ਰੋਜ਼ ਟੀਚਰ ਰੱਖੀ ਜਾ ਰਹੇ ਨੇ, ਪੈਸੇ ਖਾ ਕੇ ਟੀਚਰ ਰੱਖੀ ਜਾ ਰਹੇ ਨੇ, ਪਰ ਉਹਨਾਂ ਟੀਚਰਾਂ ਕੋਲ ਕੰਮ ਕੀ, ਉਹ ਪਤਾ ਹੀ ਕੋਈ ਨਹੀਂ। 22,000 ਬੱਚਾ ਸਾਡੇ ਕੋਲ ਪੜ੍ਹਦਾ ਸੀ, 12,000 ਰਹਿ ਗਿਆ ਕਿ 11,000 ਰਹਿ ਗਿਆ, ਤੇ ਸਕੂਲ ਕਿੱਥੋਂ ਚੱਲਣੇ ਨੇ? ਤੁਸੀਂ ਕਿਸੇ ਅੱਛੇ ਸਕੂਲ ਦੀ ਟੀਚਰਸ ਨੂੰ, ਲਾਇਬ੍ਰੇਰੀਅਨ ਨੂੰ ਜਾ ਕੇ ਇਹਨਾਂ ਦੀ ਲਾਇਬ੍ਰੇਰੀ ਦਿਖਾ ਦਿਓ, ਸਕੂਲ ਦਿਖਾ ਦਿਓ, ਉਹ ਕਹਿਣਗੇ ਅਸੀਂ ਮੁਫਤ ਵੀ ਕੰਮ ਕਰਨ ਵਾਸਤੇ ਤਿਆਰ ਹਾਂ।
ਉਹਨੂੰ ਕਹੋ ਜੀ, ਚੱਲ ਮੈਨੂੰ ਲੈ ਕੇ ਜਾ ਸਕੂਲ, ਕਿਹੜਾ ਸਕੂਲ ਹੈ ਤੇਰਾ? ਜਿੱਥੇ 20-20 ਸਾਲ ਪੁਰਾਣੀਆਂ ਕਿਤਾਬਾਂ ਪਈਆਂ ਨੇ, ਨਵੀਂ ਕਿਤਾਬ ਹੀ ਕੋਈ ਨਹੀਂ। ਮੇਰੀ ਗੁਜ਼ਾਰਿਸ਼ ਇਹ ਹੈਗੀ, ਜੇ ਇਹਦੇ ਦਮ ਹੈ, ਇਹ ਬੇਸ਼ੱਕ ਸਰਸੇ ਲਿਆਏ, ਪਰਸੇ ਲਿਆਏ, ਜਿੰਨੇ ਮਰਜ਼ੀ ਲਿਆਏ, ਗੁਰਦੁਆਰਾ ਕਮੇਟੀ ਦੇ ਜਿਹੜਾ ਹੈਗਾ ਤਾਂ ਉਹ ਹਾਲ, ਉਹਦੇ 'ਚ ਮੇਰੇ ਨਾਲ ਬਹਿਸ ਕਰ ਲਵੇ।
ਠੀਕ, ਸਰਨਾ ਸਾਹਿਬ, ਕੱਲ੍ਹ ਉਹਨਾਂ ਨੇ ਕਿਹਾ ਕਿ ਸਪੈਸ਼ਲ ਕਿ ਤੁਸੀਂ ਕਿਹੜੇ ਵੀ ਚੈਨਲ ਤੇ ਆ ਕੇ ਸਾਡੇ ਨਾਲ ਬੈਠ ਕੇ
ਮੈਨੂੰ ਕਹੋ ਜੀ, ਮੇਰਾ ਚੈਨਲ ਵੀ ਤੁਹਾਡਾ, ਜਗ੍ਹਾ ਵੀ ਤੁਹਾਡੀ, ਮੈਂ ਤਿਆਰ ਹਾਂ।
ਉਹ ਵੀ ਇਹੋ ਕਹਿ ਰਹੇ ਨੇ।
ਉਹ ਕਹਿ ਨਹੀਂ ਰਹੇ, ਉਹਨੇ ਕਿਹਾ ਨਾ, I accepted. ਅਗਰ ਉਸਨੇ ਕਿਹਾ ਤਾਂ ਮੈਂ ਐਕਸੈਪਟ ਕਰਦਾ, ਗੱਲ ਖਤਮ ਹੋ ਗਈ। ਉਹ ਦਾਦੇ ਨੂੰ ਵੀ ਨਾਲ ਬਿਠਾ ਲਿਆ ਜਿਹੜਾ ਗਿਆ ਹੈ ਉੱਤੇ। ਮੇਰੀ ਗੁਜ਼ਾਰਿਸ਼ ਇਹ ਹੈਗੀ, ਭਾਵੇਂ ਅੱਜ ਮਾਹੌਲ ਬਹੁਤ ਖਰਾਬ ਹੈ ਹਿੰਦੁਸਤਾਨ ਦਾ, we are at war with Pakistan, ਪਰ ਮੈਂ ਕਹਾਂਗਾ ਸੈਂਟਰਲ ਸਰਕਾਰ ਨੂੰ, ਇਹੋ ਜਿਹੇ ਬੇਈਮਾਨਾਂ ਤੇ ਹੱਥ ਰੱਖਣਾ ਬੰਦ ਕਰ ਦਿਓ। ਔਰ ਸਰਕਾਰ ਨੂੰ ਕਹਾਂਗਾ, ਕਿਸੇ ਸਕੂਲ, ਦਿੱਲੀ ਕਮੇਟੀ ਦੇ ਸਕੂਲ, ਗੁਰਦੁਆਰੇ, ਉਹਨਾਂ ਦੇ ਜਾਇਦਾਦਾਂ ਨਿਲਾਮ ਕਰਨ ਦੀ ਜ਼ਰੂਰਤ ਨਹੀਂ ਹੈ। ਔਰ ਅਗਰ ਨਿਲਾਮ ਹੋਣੇ ਤੇ ਇਹਨਾਂ ਦੀਆਂ ਕੋਠੀਆਂ, ਇਹਨਾਂ ਦੇ ਜਾਇਦਾਦਾਂ ਨਿਲਾਮ ਹੋਣਗੀਆਂ। ਜਿਹੜੇ ਪੈਸੇ ਇਕੱਠੇ ਹੋਣਗੇ, ਉਹ ਦੇਵਾਂਗੇ। ਜੇ ਫਿਰ ਵੀ ਬਚ ਗਏ, ਉਹ ਅਸੀਂ ਸੰਗਤ ਕੋਲੋਂ ਉਗਰਾਹਾਂ ਕੇ ਜਮ੍ਹਾਂ ਕਰਾ ਦੇਵਾਂਗੇ। ਪਰ ਸਭ ਤੋਂ ਪਹਿਲਾਂ ਸਰਸਾ, ਕਾਲਕਾ, ਕਾਹਲੋਂ, ਫਾਲੋਂ, ਇਹਨਾਂ ਸਭ ਦੀਆਂ ਜਾਇਦਾਦਾਂ ਜ਼ਬਤ ਹੋਣ, ਸਭ ਦੀਆਂ।
ਸਰਨਾ ਸਾਹਿਬ, ਜਦੋਂ ਵੀ ਇਹ ਮਾਮਲਾ ਉੱਠਦਾ ਹੈ ਟੀਚਰਾਂ ਵਾਲਾ, 10-12 ਸਾਲ ਹੋ ਗਏ ਨੇ, ਜਦੋਂ ਵੀ ਉੱਠਦਾ ਹੈ ਤੇ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਫੈਕਟਸ ਦੇ ਹਿਸਾਬ ਨਾਲ ਕਿੱਦਾਂ ਪਤਾ ਲੱਗੇ ਕਿ ਇਹ ਮਾਮਲਾ ਸ਼ੁਰੂ ਕਿੱਦਾਂ ਹੋਇਆ, ਕਸੂਰਵਾਰ ਕੌਣ ਹੈ? ਫੈਕਟਸ ਦੇ ਮੁਤਾਬਿਕ, ਬਿਆਨਬਾਜ਼ੀ ਤੇ ਸਮਝ ਨਹੀਂ ਲੱਗਦੀ।
ਦੇਖੋ, ਮੇਰੀ ਗੱਲ ਸੁਣੋ, ਮੈਂ ਜੋ ਗੱਲ ਕਹਿ ਰਿਹਾ, ਫੈਸਲਾ ਤੇ ਹੋਇਆ ਹੈ, 2013 ਤੱਕ ਕੋਈ ਸਾਡੇ ਤੇ ਮੁਕੱਦਮਾ ਸੀ? ਦਿੱਲੀ ਕਮੇਟੀ ਦੇ ਉੱਤੇ ਕਿਸੇ ਕਿਸਮ ਦਾ ਕੋਈ ਮੁਕੱਦਮਾ ਨਹੀਂ ਸੀ, ਨਾ ਸਕੂਲਾਂ ਦਾ।
ਟੀਚਰਾਂ ਦਾ ਕੋਈ ਕੇਸ ਨਹੀਂ 2013
ਇੱਕ ਦਿਖਾ ਦਿਓ।
ਕੋਈ ਦੇਖੋ, ਮੇਰੇ ਹਿਸਾਬ ਤੇ ਕੋਈ ਵੀ ਨਹੀਂ ਸੀ। ਕੋਈ ਇਹ ਕਹੇ, ਅੱਛਾ ਜੀ, ਮੈਨੂੰ ਤਰੱਕੀ ਨਹੀਂ ਮਿਲੀ ਫਲਾਣੀ, ਮੇਰੇ ਤਨਖਾਹਾਂ ਦਾ ਕੋਈ ਨਹੀਂ ਸੀ, ਇੱਕ ਪੈਸੇ ਦਾ ਨਹੀਂ ਸੀ।
ਪਰ ਸਿਕਸ ਪੇ ਕਮਿਸ਼ਨ ਵਗੈਰਾ ਤਾਂ ਕੋਈ ਉਹ ਨਹੀਂ ਸੀ?
ਨਾ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਹੋਰ ਦੱਸ ਦੇਣਾ।
ਐਸਾ ਹੈ ਕਿ ਇਹਨਾਂ ਨੇ ਇੱਕ ਟੇਬਲ ਸਬਮਿਟ ਕੀਤੀ ਸੀ ਹਾਈ ਕੋਰਟ ਦੇ ਅੰਦਰ, ਉਹਨਾਂ ਨੇ ਲਾਇਬਿਲਿਟੀ ਪੁੱਛੀ ਸੀ ਕਿਹਦੇ ਵਕਤ ਤੇ ਕਿੰਨੀ ਲਾਇਬਿਲਿਟੀ ਬਣੀ। ਇਹਨਾਂ ਦੇ ਵਕੀਲ ਨੇ, ਇਹਨਾਂ ਦੀ ਮੈਨੇਜਮੈਂਟ ਨੇ ਪੇਸ਼ ਕੀਤੀ, ਜਿਹਦੇ ਅੰਦਰ ਦਿਖਾਇਆ ਗਿਆ 83 ਕਰੋੜ ਰੁਪਇਆ ਲਾਇਬਿਲਿਟੀ ਬਣਦੀ ਸੀ 2006 ਤੋਂ ਲੈ ਕੇ 2013 ਤੱਕ ਸਰਨਾ ਸਾਹਿਬ ਦੇ ਪੀਰੀਅਡ ਦੀ, ਜਦਕਿ ਸਰਨਾ ਸਾਹਿਬ 123 ਕਰੋੜ ਰੁਪਏ ਦੀ ਐਫਡੀ ਛੋੜ ਕੇ ਗਏ ਸੀ। ਇਹ ਔਰ ਇਹ ਰਿਟਨ ਵਿੱਚ ਹੈਗਾ ਵੇ। ਇਹਦਾ ਮਤਲਬ ਅਗਰ 123 ਸੀ ਔਰ 83 ਡਿੱਗ ਦਿੱਤੇ ਤੇ 40 ਬਚ ਗਏ। 40, ਇੱਕ ਮਿੰਟ, ਦੂਜੀ ਗੱਲ ਇਹਨਾਂ ਨੇ ਇਹ ਲਿਖਿਆ ਕਿ ਅਗਰ ਪਹਿਲੀ ਗੱਲ ਸਰਨਾ ਸਾਹਿਬ ਨੇ ਲੜਾਈ ਲੜੀ ਸੀ ਕਿ ਜੀ ਸਾਰੇ ਦੇ ਸਿਕਸ ਪੇ ਕਮਿਸ਼ਨ ਲਾਗੂ ਨਾ ਕਰੋ ਕਿਉਂਕਿ ਅਸੀਂ ਮਾਈਨੋਰਿਟੀ ਸਕੂਲਾਂ ਨੇ। ਫਿਰ ਫੈਸਲਾ ਹੋਇਆ 2012 ਦੇ ਅੰਦਰ ਬੈਠ ਕੇ ਇੱਕ ਐਫੀਡੇਵਿਟ ਫਾਈਲ ਕੀਤਾ in the office of Director of Education, ਜਿਹਦਾ ਬਾਰ-ਬਾਰ ਜ਼ਿਕਰ ਵੀ ਕਰਦੇ ਨੇ। ਇੱਕ ਮੈਨੇਜਮੈਂਟ ਹੋਣ ਦੇ ਨਾਤੇ ਇਹਨਾਂ ਨੇ ਇੱਕ ਫੈਸਲਾ ਹੋਇਆ, ਮਿਨਿਸਟਰ ਸੀ ਲਵਲੀ ਜੀ, ਡਾਇਰੈਕਟਰ ਐਜੂਕੇਸ਼ਨ ਰਜਿੰਦਰ ਜੀ ਸੀ, ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਜੀ ਅਗਲੇ ਸਾਲ ਫਰਵਰੀ ਤੋਂ ਅਸੀਂ ਇਹਦੇ ਡਿਊਜ਼ ਪੇ ਕਰਾਂਗੇ, ਸ਼ੁਰੂ ਕਰਾਂਗੇ ਦੇਣਾ, 2013 ਤੋਂ ਲਾਗੂ ਕਰਾਂਗੇ। ਪਰ ਮੀਨ ਟਾਈਮ 6 ਮਹੀਨੇ ਦੇ ਅੰਦਰ ਇਹਨਾਂ ਦੀ ਮੈਨੇਜਮੈਂਟ ਚੇਂਜ ਹੋ ਗਈ ਔਰ ਉਸ ਮੈਨੇਜਮੈਂਟ ਦੇ ਅੰਦਰ ਇਹ ਆ ਗਏ, ਇਹਨਾਂ ਨੇ ਦੇਣ ਤੋਂ ਮਨਾ ਕਰਤਾ, ਉੱਥੋਂ ਲਾਇਬਿਲਿਟੀ ਸ਼ੁਰੂ। ਅਗਰ ਇਹ ਦੇ ਦਿੰਦੇ ਟਾਈਮ ਨਾਲ ਤੇ ਇਹ ਲਾਇਬਿਲਿਟੀ ਵੀ ਨਹੀਂ ਬਣਨੀ ਸੀ।
ਦੇਖੋ, ਗੱਲ ਹੈ ਜੀ, ਸਾਡੀ ਨੈਗੋਸ਼ੀਏਸ਼ਨ ਚੱਲ ਰਹੀ ਸੀ, ਸਾਡੀ ਨੈਗੋਸ਼ੀਏਸ਼ਨ ਚੱਲ ਰਹੀ ਸੀ। ਉਹ ਕਹਿੰਦੇ ਸਨ ਚਪੜਾਸੀ, ਕਲਰਕ ਜੋ ਵੀ ਹੈ, ਭਾਵੇਂ ਤੁਸੀਂ ਫਾਲਤੂ ਰੱਖੇ, ਉਹਨਾਂ ਸਾਰਿਆਂ ਨੂੰ ਤੁਸੀਂ ਸਿਕਸ ਪੇ ਕਮਿਸ਼ਨ ਦਿਓ। ਅਸੀਂ ਖਾਲੀ ਟੀਚਰਸ ਨੂੰ ਦੇਣ ਵਾਸਤੇ ਤਿਆਰ ਸਾਂ, ਪਰ ਫਿਰ ਸਾਡਾ ਫੈਸਲਾ ਆਇਆ ਵੀ ਦੇਣੇ ਪੈਣੇ ਨੇ। ਅਸੀਂ ਕਿਹਾ ਟਾਈਮ ਦਿਓ, ਤੇ 1 ਫਰਵਰੀ 2013 ਤੋਂ ਬਗੈਰ ਕਿਸੇ ਉਹਦੇ ਉਸ ਅਸੀਂ ਮੰਨ ਲਿਆ ਕਿ ਅਸੀਂ ਦਿਆਂਗੇ, ਪ੍ਰੀਵੀਅਸ ਖਤਮ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਮਾਰਚ ਅਪ੍ਰੈਲ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਉਹ ਸੰਤੂਰ ਹੋਟਲ 'ਚ।
ਸੰਤੂਰ ਹੋਟਲ।
ਉੱਥੇ ਹਿੱਤ ਦੇ ਜੰਮੇ ਲਾਇਆ ਗਿਆ। ਹਿੱਤ ਨੇ ਕਿਹਾ ਜੀ ਕਿ ਮੈਂ ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਸਿਕਸ ਪੇ ਕਮਿਸ਼ਨ ਦਿਆਂਗਾ। ਇਹ ਐਲਾਨ ਕੀਤਾ ਟੀਚਰਸ ਦੇ ਵਿੱਚ, ਉਹਨਾਂ ਨੇ ਜਿੰਦਾਬਾਦ ਕਰਤੀ। ਅਗਲੀ ਪੈਰਾ ਉਹਨੇ ਕਿਹਾ ਜੀ ਮੈਂ ਸਰਨੇ ਦੇ ਵਕਤ ਦਾ ਕੋਈ ਪੈਸਾ ਨਹੀਂ ਦਿਆਂਗਾ। ਉਹਨਾਂ ਨੇ ਕਿਹਾ ਜੀ ਮਨਜ਼ੂਰ ਹੈ। ਮੇਰੇ ਵਕਤ ਪੈਸਾ ਹੈ ਹੀ ਨਹੀਂ। ਚਿੱਠੀ ਦਿੱਲੀ ਕਮੇਟੀ 'ਚ ਪਈ ਹੋਈ ਹੈ, ਜਿਹੜੀ ਗਵਰਨਮੈਂਟ ਨੇ ਅਪਰੂਵਲ ਦਿੱਤੀ ਹੋਈ ਸੀ, ਔਰ ਅਸੀਂ ਉਹ ਚਿੱਠੀ ਅਗਸਤ ਵਿੱਚ ਲਿਖੀ ਹੈ ਵੀ ਸਾਨੂੰ ਟਾਈਮ ਦਿੱਤਾ ਜਾਏ।
ਗੱਲ ਤਾਂ ਹੈਗੀ ਕਿ ਮੈਂ ਕਿਉਂ ਨਾ, ਮੈਂ ਕੀ ਦੇਣਾ, ਮੇਰਾ ਪ੍ਰਾਈਵੇਟ ਸੀ ਕੋਈ, ਮੈਂ ਪੈਸੇ ਬਚਾ ਕੇ ਘਰ ਲੈ ਜਾਂਦਾ ਹੈ ਜੀ। ਪਰ ਅਸੀਂ ਇਹ ਕਿਹਾ ਵੀ ਜਿਹੜਾ ਵੱਧ ਤੋਂ ਵੱਧ ਪੈਸੇ ਦੇ ਸਕੀਏ, ਬਚਾ ਸਕੀਏ, ਜਿੰਨਾ ਲਮਕਾ ਸਕਦੇ ਆ ਲਮਕਾ ਲਈਏ। ਇਹ ਮੇਰੀ ਗਲਤੀ ਹੈ। ਮੈਂ ਕਿਉਂਕਿ ਬਣੀਆ ਥਾ, ਮੈਂ ਕਿਹਾ ਚੱਲ ਜਿਹੜੇ ਬਚ ਜਾਣ ਉਹੀ ਸਹੀ, ਜਿਹੜੇ ਬਚ ਜਾਣ ਉਹੀ ਸਹੀ। ਮੈਂ ਕੀ ਬਚਾਣਾ ਸੀ, ਬਚਾ ਕੇ ਇਹ ਖਾ ਗਏ।
ਇਹ ਸਿਕ ਪੇ ਦੇਣ ਵਾਸਤੇ ਸਕੂਲਾਂ ਦੀ ਫੀਸ ਵੀ ਵਧਾਈ ਗਈ ਸੀ?
ਨਾ, ਜਿਹੜੀ ਸਕੂਲਾਂ ਦੀ ਫੀਸ ਹੀ ਚੱਲਦੀ ਪਈ ਸੀ।
ਫਿਰ ਉਹ ਲਾਇਬਿਲਿਟੀ ਕਿਸ ਤਰ੍ਹਾਂ ਬਣ ਗਈ ਹੈ ਜਿਹੜੀ ਕਹਿ ਰਹੇ ਹੋ? ਉਹ ਜਿਹੜੇ ਲਿਖ ਰਹੇ ਨੇ ਵੀ 83 ਕਰੋੜ ਦੀ ਹੈ, ਕਿਸ ਤਰ੍ਹਾਂ ਬਣ ਗਈ?
ਪੰਜਾਬੀ ਦੇ ਦੋ ਮੁਹਾਵਰੇ ਨੇ।
400 ਕਰੋੜ ਰੁਪਏ ਜਿਹੜੀ ਲਾਇਬਿਲਿਟੀ ਬਣੀ ਹੈ ਨਾ, ਗ੍ਰੈਚੁਇਟੀ ਹੈਗੀ ਹੈ, 2019 ਤੋਂ ਬਾਅਦ ਪੇ ਨਹੀਂ ਕੀਤੀ, ਉੱਥੋਂ ਸ਼ੁਰੂਆਤ ਹੋਈ ਹੈ ਸਾਰੀ। ਇਹ ਲਿਖਿਆ ਹੋਇਆ ਇਹਨਾਂ ਦੇ ਆਰਡਰ ਦੇ ਵਿੱਚ, ਇਹ ਕਾਪੀ।
ਜਿਹੜੀ ਉਹ ਕਹਿ ਰਹੇ ਨੇ ਵੀ 2006 ਤੋਂ ਤੱਕ 83, 13 ਤੱਕ 83 ਕਰੋੜ ਜਿਹੜੀ ਤੁਸੀਂ ਦੱਸੀ, ਉਹਦੀ ਗੱਲ।
ਸਰ, ਉਹ ਐਸਾ ਹੈਗਾ ਸੀ ਨਾ, ਪਹਿਲੇ ਇਹਨਾਂ ਨੇ ਅਗਰ ਉਸ ਟਾਈਮ ਦੀ ਲਗਾਉਂਦੇ ਨੇ 2006 ਤੋਂ ਲੈ ਕੇ 2013 ਤੱਕ, ਤਾਂ 83 ਕਰੋੜ ਬਣਦਾ ਸੀ, 123 ਕਰੋੜ ਰੁਪਏ ਪਿਆ ਸੀ। ਇਹਨਾਂ ਨੇ ਇਹ ਸੋਚਿਆ ਅਗਰ ਗੁਰਦੁਆਰਾ ਕਮੇਟੀ ਦਾ ਪੈਸਾ ਬਚ ਸਕਦਾ ਹੈ ਮੈਨੇਜਮੈਂਟ ਦੇ ਤੌਰ ਦੇ ਉੱਤੇ, ਤੇ ਬਚਾਇਆ ਜਾਣਾ ਚਾਹੀਦਾ ਹੈ। ਕੋਈ ਵੀ ਮੈਨੇਜਮੈਂਟ ਹੋਏਗੀ, ਬਚਾਏਗੀ। ਕੋਈ ਪਰਸਨਲ ਫੈਕਟਰੀ ਤਾਂ ਹੈ ਨਹੀਂ ਕਿ ਜੀ ਅਸੀਂ ਦੇ ਦਈਏ, ਬਚਾ ਲਈ। ਬਚਾਇਆ ਤਾਂ ਸੰਗਤ ਦਾ ਪੈਸਾ ਬਚਾਇਆ, ਉਹਨਾਂ ਨੂੰ ਮਨਾਇਆ ਔਰ ਮੰਨ ਗਏ। ਮੈਨੇਜਮੈਂਟ ਦਾ ਔਰ ਗੁਰਦੁਆਰਾ ਕਮੇਟੀ ਦਾ ਫੈਸਲਾ ਹੋਇਆ, ਜਿਹੜੇ ਸਟਾਫ ਦਾ, ਕਿ ਚਲੋ ਜੀ 1 ਫਰਵਰੀ ਤੋਂ ਲਾਗੂ ਕਰ ਦੇਣਾ। ਐਜੂਕੇਸ਼ਨ ਦੇ ਅੰਦਰ ਜਾ ਕਰਕੇ, ਐਜੂਕੇਸ਼ਨ ਦਾ ਆਫਿਸ ਲਵਲੀ ਜੀ ਦੇ ਨਾਲ ਮਿਨਿਸਟਰ ਸੀ, ਕਈ ਵਾਰੀ ਜ਼ਿਕਰ ਆਇਆ ਔਰ ਐਫੀਡੇਵਿਟ ਫਾਈਲ ਕੀਤਾ, ਠੀਕ ਹੈ ਜੀ, 1 ਫਰਵਰੀ 2013 ਤੋਂ ਲਾਗੂ ਕਰਾਂਗੇ, 6 ਮਹੀਨੇ ਬਾਅਦ। 6 ਮਹੀਨੇ ਬਾਅਦ ਲਾਗੂ ਹੋਣਾ ਸੀ। ਇਨ ਦਾ ਮੀਨ ਟਾਈਮ ਮੈਨੇਜਮੈਂਟ ਬਦਲ ਗਈ, 1 ਫਰਵਰੀ ਤੋਂ ਮੈਨੇਜਮੈਂਟ ਬਦਲ ਗਈ।
ਚਲੋ, ਇੱਕ ਮਿੰਟ, ਇੱਕ ਮਿੰਟ ਜਗਤਾਰ ਜੀ, ਇੱਕ ਮਿੰਟ।
ਅਗਰ ਉਹ ਬਚ ਵੀ ਗਿਆ ਤੇ 40 ਕਰੋੜ ਫਿਰ ਬਚਦਾ ਹੈ।
ਅਗਰ ਜਿਹੜਾ ਇਹਨਾਂ ਨੇ ਲਿਖਿਆ ਹੈ 83 ਕਰੋੜ ਲਾਇਬਿਲਿਟੀਜ਼ ਹੈ, ਉਹ ਇਹਨਾਂ ਨੇ ਕੀ ਨਾਲ ਉਹ ਲਿਖਿਆ ਹੈ ਕਿ ਇੰਨੇ ਕਰੋੜ ਛੋੜ ਕੇ ਵੀ ਗਏ ਸੀ?
ਹਾਂ, ਲਿਖਿਆ ਹੈ, ਲਿਖਿਆ ਹੈ, ਲਿਖਿਆ ਹੈ, ਹੈਲੋ।
ਤੇ 120 ਤੇ ਕਰੋੜ, ਤੇ ਫਿਰ ਤਾਂ ਲਾਇਬਿਲਿਟੀ, ਫਿਰ ਕੁਝ ਬਚਦਾ ਨਹੀਂ ਨਾ ਤੁਹਾਡਾ, ਫਿਰ ਉਸ ਟਾਈਮ ਤੇ ਬਚਦਾ।
ਸਰ, ਉਹ ਤਾਂ ਐਫਡੀ ਹੈਗੀ ਨਾ, ਆਹੀ ਤਾਂ ਸ਼ੁਰੂਆਤ ਕਰ ਰਹੇ ਹਾਂ।
ਅਸੀਂ ਤੇ
ਮੈਂ ਉਸ ਨੂੰ, ਮੈਂ ਚਾਰ ਬੰਦਿਆਂ ਦਾ ਨਾਂ ਲਿਆ ਸੀ ਵੀ ਇਹ ਚਾਰ ਬੰਦੇ ਜਾ ਕੇ ਸਕੂਲਾਂ ਦੇ ਅਕਾਊਂਟ ਚੈੱਕ ਕਰ ਲੈਣ। ਉਹਦੇ ਵਿੱਚ ਡਾਕਟਰ ਜਸਪਾਲ ਸਿੰਘ ਦਾ ਨਾਮ ਲਿਆ ਸੀ। ਡਾਕਟਰ ਜਸਪਾਲ ਸਿੰਘ ਕਹਿਣ ਲੱਗਾ ਕਿ ਮੈਨੂੰ ਕੀ ਪਤਾ ਤੁਸੀਂ ਕਿੰਨੇ ਛੱਡ ਗਏ ਹੋ। ਮੈਂ ਕਿਹਾ ਕਿ ਬਣੀਏ ਦੀ ਦੁਕਾਨ ਹੈ, ਪੈਸੇ ਵੱਟ ਕੇ ਪਰਚੀ ਪਾੜਤੀ। ਤੂੰ ਜਾ ਕੇ ਸਕੂਲਾਂ ਜਾ, ਕਹਿ ਦੇ ਜੀ 1 ਫਰਵਰੀ ਨੂੰ ਕੈਸ਼ ਕਿਤਨਾ ਹੈ, ਕਰੰਟ ਅਕਾਊਂਟ ਕਿਤਨਾ ਹੈ ਔਰ ਐਫਡੀਆਂ ਕਿਤਨੀਆਂ, ਸਾਹਮਣੇ ਗੱਲ ਆ ਜਾਏਗੀ। ਤੇ ਹੁਣ ਕਿਹੜਾ ਉਹ ਹਿਸਾਬ ਮੁੱਕ ਗਿਆ? ਹੁਣ ਜਾ ਕੇ ਚੈੱਕ ਕਰ ਲੈਣ, ਉਹ ਕੋਈ ਹਿਸਾਬ ਖਤਮ ਥੋੜੀ ਹੋ ਗਿਆ।
ਬੈਲੈਂਸ ਸ਼ੀਟ ਆ ਉੱਤੇ।
ਚੈੱਕ ਕਰ ਲੈਣ।
ਗੱਲ ਇਹ ਹੈਗੀ ਜੀ, ਦੇਖੋ, ਗੱਲ ਸੁਣੋ, ਇਹ ਹਰ ਪ੍ਰਬੰਧ ਦੇ ਵਿੱਚ ਇਹ ਫੇਲ ਹੈ।
ਨੀਅਤ।
ਸਾਡੀਆਂ ਦੋ ਹੈਗੀਆਂ, ਇੱਕ ਜਿਹੜੇ ਉਸਨੇ ਚੈਲੰਜ ਕੀਤਾ, I accept his challenge and you all should come. ਦੂਸਰਾ, ਜਾਇਦਾਦਾਂ ਇਹਨਾਂ ਦੀਆਂ ਕੁੜਕ ਹੋਣਗੀਆਂ। ਅਗਰ ਇਹਨਾਂ ਦੇ ਮਕਾਨ, ਦੁਕਾਨ, ਕਾਰਖਾਨਿਆਂ ਤੋਂ ਪੈਸੇ ਨਹੀਂ ਵਸੂਲ ਹੁੰਦੇ, ਤਾਂ ਇਹਨਾਂ ਦੇ ਘਰਦਿਆਂ ਦੀਆਂ ਜੁਐਲਰੀ ਵੀ ਨਿਲਾਮ ਕੀਤੀ ਜਾਵੇ, ਉਹਦੇ ਪੈਸੇ ਲੈ ਲੈਣ। ਨਹੀਂ ਪ੍ਰਬੰਧ ਕਰਨਾ, ਜਾਓ, ਛੁੱਟੀ ਕਰੋ। ਫਿਰ ਮੈਂ 2 ਸਾਲ ਪਹਿਲੇ ਵੀ ਕਹਿ ਬੈਠਾ ਥਾ, 3 ਸਾਲ ਪਹਿਲੇ ਕਹਿ ਬੈਠਾ ਥਾ, ਅਗਰ ਤੁਹਾਡੇ ਕੋਲ ਸਕੂਲ ਨਹੀਂ ਚੱਲਦੇ, ਸਾਡੇ ਹਵਾਲੇ ਕਰੋ।
ਇਸ ਕੰਡੀਸ਼ਨ 'ਚ ਵੀ ਕਿਸ ਤਰ੍ਹਾਂ ਚਲਾ ਸਕਦੇ ਹੋ? ਇਸ ਕੰਡੀਸ਼ਨ 'ਚ ਵੀ ਹਾਲਤ, ਜਿਸ ਹਾਲਤ 'ਚ ਪਹੁੰਚ ਗਏ ਨੇ।
ਦੇਖੋ ਸਰਦਾਰ ਜਗਤਾਰ ਸਿੰਘ ਜੀ, ਮੇਰੀ ਗੱਲ ਸੁਣ ਲਓ।
400 ਕਰੋੜ ਲੱਗ
ਜਦ ਮੈਂ 1995 ਚਾਰਜ ਲਿਆ ਸੀ, ਦਿੱਲੀ ਕਮੇਟੀ ਦੇ ਕੋਲ ਕੁੱਲ 3 ਕਰੋੜ ਰੁਪਇਆ ਸੀ, ਸਿਰਫ 3 ਕਰੋੜ। ਅਸੀਂ ਪਹਿਲੇ ਸਾਲ 9 ਕਰੋੜ ਤੱਕ ਲੈ ਗਿਆ ਸੇਵਿੰਗ। ਅਸੀਂ ਘੱਟੋ ਘੱਟ ਇਹਨਾਂ ਸਾਲਾਂ ਦੇ ਵਿੱਚ 300 ਕਰੋੜ ਤੋਂ ਉੱਪਰ ਦੀਆਂ ਬਿਲਡਿੰਗਾਂ ਬਣਾਈਆਂ, ਸੇਵਿੰਗ ਕੀਤੀ ਹੈ। ਇਹ ਕਿੱਥੇ ਗਏ? ਹੁਣ ਕੋ ਤੂੰ ਹੀ ਦੱਸ ਨਾ, ਜਦ ਤੱਕ ਮਨਜੀਤ ਸਿੰਘ ਨੇ ਚੇਅਰਮੈਨ ਬਣਾਇਆ, ਸਾਰਿਆਂ ਦੀਆਂ ਤਨਖਾਹਾਂ ਤੂੰ ਦੇਗਾ, ਪੈਸੇ ਤੂੰ ਦੇਗਾ। ਉੱਥੇ ਮਾਤਾ ਸੁੰਦਰੀ ਕਾਲਜ ਦੇ ਤੂੰ ਦਫ਼ਤਰ ਖੋਲ੍ਹਿਆ ਹੈ ਜੀ। ਉਸ ਵਕਤ ਕੀ ਸੋਰਸਿਸ ਸਨ ਤੇ ਅੱਜ ਕੀ ਨੇ? ਸਭ ਤੋਂ ਵੱਧ ਮਾਲ ਸਕੂਲਾਂ ਦੇ ਮਾਮਲੇ 'ਚ ਹਰਮੀਤ ਸਿੰਘ ਕਾਲਕਾ ਨੇ ਖਾਦਾ ਔਰ ਖਾ ਕੇ ਸਾਰਿਆਂ ਨੂੰ ਵੰਡਦਾ ਰਿਹਾ। ਤੂੰ ਹੁਣ ਕਿਉਂ ਦਿੱਤੇ ਪੈਸੇ ਜੀ? ਕਿੱਥੇ ਦਿੱਤੇ ਪੈਸੇ, ਦੱਸੋ। ਤੂੰ ਲਾਲੀ ਖੰਨਾ ਦੀ, ਮੈਂ ਨਾਂ ਲੈਂਦਾ ਹੁਣ, ਭੈਣ ਨੂੰ ਤੂੰ 40 ਲੱਖ ਰੁਪਇਆ ਦੇ ਬੈਠਾ ਹੈ ਆਪਣੇ ਨਾਲ ਰੱਖਣ ਵਾਸਤੇ, ਕਿਉਂ? ਬੋਲੋ ਤੇ ਨਾ, ਬੜਾ ਫੰਨੇ ਖਾਂ ਸਮਝਦਾ ਪਿਆ ਹੋਇਆ। ਉਹ ਪੈਸੇ ਜਮ੍ਹਾਂ ਕਰਾ ਹੇਮਕੁੰਟ ਸਕੂਲ ਦੇ ਵਿੱਚ। ਇਹ ਮੈਂ ਇਹ ਦੱਸਣ ਵੀ ਇਹਨਾਂ ਨੇ ਕੀਤਾ ਕੀ ਹੈ, ਇਹਨਾਂ ਨੇ ਪਿਛਲੇ ਸਾਲਾਂ ਵਿੱਚ ਕਿਹੜੀ ਪ੍ਰਾਪਤੀ ਕੀਤੀ, ਇੱਕ ਦੱਸ ਦੇਣ। ਅਸੀਂ ਤੇ ਚਾਰ ਮੈਨੇਜਮੈਂਟ ਕਾਲਜ ਬਣਾਏ, ਇੰਜੀਨੀਅਰਿੰਗ ਕਾਲਜ ਬਣਾਇਆ, ਉਸ ਤਰ੍ਹਾਂ ਕਾਲਜ ਬਣਾਇਆ, ਬੀਐਡ ਕਾਲਜ ਦੋ ਬਣਾਏ। ਸਾਰੇ ਸਕੂਲਾਂ ਦੀਆਂ ਬਿਲਡਿੰਗਾਂ, ਸਾਡੇ ਵਕਤ ਗੁਰੂ ਗੋਬਿੰਦ ਸਿੰਘ ਕਾਲਜ ਦੀ ਬਿਲਡਿੰਗ ਸੀ? ਛੋਟੇ ਜਿਹੇ ਕਮਰਿਆਂ, ਤਰਪਾਲਾਂ ਦੇ ਕਾਲਜ ਚੱਲਦਾ ਸੀ। ਇੰਜੀਨੀਅਰਿੰਗ ਕਾਲਜ ਬਣਿਆ? ਤੁਸੀਂ ਬਣਾਇਆ ਕੀ ਹੈ, ਦੱਸੋ ਮੈਨੂੰ। ਬੀਗੇਟ ਦੇ ਵਿੱਚ ਸਾਡਾ 20 ਕਰੋੜ ਰੁਪਏ ਲੱਗਾ, ਜਿਹੜਾ ਇਹਨਾਂ ਨੇ ਮਿੱਟੀ ਕਰਕੇ ਰੱਖ ਦਿੱਤਾ। ਸਰਸੇ ਨੇ ਆਪਣੇ ਚਾਚੇ ਨੂੰ ਸਕੂਲ ਨਾਲ ਖੋਲਤਾ, ਇਹ ਸਕੂਲ ਦੇ ਸਟੂਡੈਂਟ ਸਾਡੇ ਕਢਾਤੇ।
ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੋਮ ਮਿਨਿਸਟਰ ਨੂੰ ਅਪੀਲ ਕਰਾਂਗਾ, ਇਹ ਤੇ ਕਰਨਗੇ ਕਰਨਗੇ, ਤੁਸੀਂ ਈਡੀ ਦੇ ਬੰਦੇ ਬਿਠਾ ਕੇ ਇਹਨਾਂ ਦੀ ਚੈਕਿੰਗ ਕਰਾਓ ਸਾਰੀ, ਫਿਰ ਇਹਨਾਂ ਨੂੰ ਮਿਨਿਸਟਰ ਬਣਾਉਣਾ। ਮੈਂ ਇੱਕ ਗੱਲ ਹੋਰ ਕਰਨੀ ਹੈ ਜੀ। ਇੱਥੇ ਆਵਾਰਾਗਰਦੀ, ਗੁੰਡਾਗਰਦੀ, ਬੰਗਲਾ ਸਾਹਿਬ, ਰਕਾਬਗੰਜ, ਸੀਸਗੰਜ ਸਾਹਿਬ ਬਰਾਬਰ ਹੋ ਰਹੀ। ਇਹਨਾਂ ਦੇ ਮੈਂਬਰ ਤੱਕ ਇਹ ਜਿਹੀਆਂ ਗੁੰਡਾਗਰਦੀਆਂ, ਟੀਚਰਸ ਨਾਲ ਰਿਲੇਸ਼ਨ ਬਣਾਣੇ ਆ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਇਸ ਐਤਵਾਰ ਸਵੇਰੇ 11 ਵਜੇ ਨਾਲ ਕੁਝ ਮੁੰਡਿਆਂ ਨੇ ਇੱਥੇ ਆ ਕੇ ਸਰਚ ਕੀਤਾ। ਜਿੱਲੇ ਉਹਨਾਂ ਨੇ ਸਾਹਮਣੇ ਜਾ ਕੇ ਦੇਖਿਆ ਬਈ ਜਿਹੜੇ ਇਹਨਾਂ ਦੇ ਸੇਵਾਦਾਰ ਨੇ ਜਾਂ ਗ੍ਰੰਥੀ ਔਰ ਜਿਹੜੀਆਂ ਸੇਵਾਦਾਰਨੀਆਂ ਸਨ, ਉਹਨਾਂ ਨੇ ਕਮਰੇ ਬੰਦ ਕਰਤਾ। ਦੂਸਰਾ ਬੰਦਾ ਆਇਆ, ਉਹਨੇ ਬਾਹਰੋਂ ਤਾਲਾ ਲਾਤਾ। ਤਾਲਾ ਲਾਉਣ ਤੋਂ ਬਾਅਦ ਉਹਨਾਂ ਮੁੰਡਿਆਂ ਨੇ ਤਾਲੇ ਤੋੜੇ, ਉੱਤੇ ਚੜ੍ਹ ਕੇ ਪਹਿਲੇ ਖਿੜਕੀ ਚੋਂ ਫੋਟੋਆਂ ਬਣਾਈਆਂ, ਫਿਲਮਾਂ ਖਿੱਚੀਆਂ, ਫਿਰ ਦਰਵਾਜ਼ਾ ਤੋੜ ਕੇ ਫਿਲਮਾਂ ਖਿੱਚੀਆਂ। ਇਹਨਾਂ ਕੋਲ ਇਹ ਪੁੱਛੋ, ਤੁਸੀਂ ਕੀ ਐਕਸ਼ਨ ਲਿਆ ਹੈ? What action you have taken? ਮੰਗਲਵਾਰ ਨੂੰ ਉਹਨਾਂ ਮੁੰਡਿਆਂ ਨੂੰ ਬੁਲਾਇਆ ਗਿਆ। 37 ਮੁੰਡੇ ਉੱਥੇ ਗਏ। 37 ਮੁੰਡਿਆਂ ਵਿੱਚੋਂ ਇਹਨਾਂ ਨੇ ਕਿਹਾ, ਜੀ ਤੁਸੀਂ ਦੋ ਆਓ ਜਾਂ ਸੱਤ ਆਓ ਜਿਹੜੇ ਆਏ ਸੋ। ਤੁਸੀਂ ਸਾਰਿਆਂ 'ਚ ਗੱਲ ਕਰੋ। ਕਿਸ ਵਾਸਤੇ? ਬਈ ਸਾਰਿਆਂ ਦੇ ਵਿੱਚ ਪੈਸੇ ਲੈਣ ਦੇਣ ਦੀ ਗੱਲ ਕਰਨ ਲੱਗਿਆਂ ਸ਼ਾਇਦ ਠੀਕ ਨਹੀਂ ਹੋਵੇ। ਜਿਨ੍ਹਾਂ ਨੇ ਅਟੈਕ, ਉਹਨਾਂ ਨਾਲ ਗੱਲ ਕਰੋ। ਤੁਸੀਂ ਉਹਨਾਂ ਨੂੰ ਪੈਸੇ ਦੇ ਕੇ ਇਸ ਕੁਕਰਮ ਨੂੰ ਲੁਕਾਉਣਾ ਚਾਹੁੰਦੇ ਹੋ। ਇਹਨਾਂ ਕੁਕਰਮਾਂ ਕਰਕੇ ਤੇ ਗੁਰਦੁਆਰੇ ਆਜ਼ਾਦ ਹੋਏ ਮਹੰਤ ਨਾਰਾਇਣ ਕੋਲੋਂ ਤੇ ਬਾਕੀ ਕੋਲੋਂ। ਤੁਸੀਂ ਉਸ ਦੁਬਾਰਾ ਲੈ ਆਏ ਇੱਥੇ। ਇਸ ਵਾਸਤੇ ਇਹਨਾਂ ਦਾ ਪ੍ਰਬੰਧ ਕਰਨ ਦਾ ਕੋਈ ਨਹੀਂ ਰਹਿ ਗਿਆ ਔਰ ਇਹਨਾਂ ਨੂੰ ਆਪਣੇ ਅਹੁਦਿਆਂ ਤੋਂ ਅਸਤੀਫੇ ਦੇਣੇ ਚਾਹੀਦੇ। ਇਸ ਗੱਲ ਦਾ ਕੋਈ ਜਵਾਬ ਹੈ ਤੁਹਾਡੇ ਕੋਲ? ਤੁਸੀਂ 37 ਮੁੰਡੇ ਮੰਗਲਵਾਰ ਨੂੰ 2 ਵਜੇ ਨਾਲ ਬੁਲਾਏ, ਨਹੀਂ ਬੁਲਾਏ? ਸੌਦਾ ਕਰਨ ਵਾਸਤੇ ਵੀ ਲੈ ਦੇ ਕੇ ਫਿਲਮਾਂ ਸਾਡੇ ਹਵਾਲੇ ਕਰ ਦਿਓ।
ਉਹਨਾਂ ਕੋਲ ਹੈਗੀਆਂ ਵੀਡੀਓ ਜਾਂ ਫੋਟੋਆਂ ਜਿੰਨਾ
ਹੈਗੀਆਂ, ਮੇਰੀ ਇਨਫੋਰਮੇਸ਼ਨ ਮੁਤਾਬਕ ਹੈਗੀਆਂ। ਇਹਨਾਂ ਚੋਂ ਇੱਕ ਇਸ ਨੇ ਦੇਖੀਆਂ ਹੋਈਆਂ, ਇੱਕ ਉਸਨੇ ਦੇਖੀਆਂ ਹੋਈਆਂ।